ਸਵਾਗਤ ਹੈ ਜੀ ਤੁਹਾਡਾ ਸਭ ਦਾ ਸਾਡੇ YouTube channel ਰੰਗ ਪੰਜਾਬ ਦੇ ਵਿੱਚ। ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਜੀ ਇੱਕ ਧੀ ਦਾ ਬਹੁਤ ਹੀ ਦਰਦ ਭਰਿਆ ਗੀਤ। ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਏਗਾ। ਸੋ ਜੇਕਰ ਤੁਹਾਨੂੰ ਪਸੰਦ ਆਉਂਦਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਲਓ ਫਿਰ ਸੁਣੋ। ਸਾਲ ਹੋ ਗਿਆ ਵੇ ਮੈਂ ਪੇਕੇ ਗਈ ਨਾ, ਹੁਣ ਉੱਥੇ ਜਾ ਕੇ ਰਾਤ ਰਹੀ ਨਾ। ਸਾਲ ਹੋ ਗਿਆ ਵੇ ਮੈਂ ਪੇਕੇ ਗਈ ਨਾ, ਹੁਣ ਉੱਥੇ ਜਾ ਕੇ ਕਦੀ ਰਾਤ ਰਹੀ ਨਾ। ਮਾਵਾਂ ਠੰਡੀਆਂ ਛਾਵਾਂ ਹੁੰਦੀਆਂ, ਦੁਨੀਆ ਕਹਿੰਦੀ ਆ। ਪੇਕੇ ਨੀ ਚੰਗੇ ਲੱਗਦੇ ਵੇ ਜਦ ਮਾਂ ਮਰ ਜਾਂਦੀ ਆ। ਪੇਕੇ ਨੀ ਚੰਗੇ ਲੱਗਦੇ ਵੇ ਜਦ ਮਾਂ ਮਰ ਜਾਂਦੀ ਆ। ਛੁੱਟ ਜਾਣ ਧੀਆਂ ਦੇ ਪੇਕੇ ਵੇ ਜਦ ਮਾਂ ਮਰ ਜਾਂਦੀ ਆ। ਚਾਹ ਪਾਣੀ ਨਾ ਪੁੱਛਿਆ ਮੈਨੂੰ ਹੁਣ ਭਰਜਾਈਆਂ ਨੇ, ਰੋਂਦੀ ਨੂੰ ਗਲ ਨਾਲ ਲਾਇਆ ਨੀ ਕਦੇ ਚਾਚੀਆਂ ਤਾਈਆਂ ਨੇ। ਚਾਹ ਪਾਣੀ ਨਾ ਪੁੱਛਿਆ ਮੈਨੂੰ ਹੁਣ ਭਰਜਾਈਆਂ ਨੇ, ਰੋਂਦੀ ਨੂੰ ਗਲ ਨਾਲ ਲਾਇਆ ਨੀ ਕਦੇ ਚਾਚੀਆਂ ਤਾਈਆਂ ਨੇ। ਉਹ ਨਾਲ ਨਾਲ ਸੀ ਰੱਖਦੀ ਗੁੱਤ ਨਾਲ ਜਿਵੇਂ ਪਰਾਂਦੀ ਆ। ਪੇਕੇ ਨੀ ਚੰਗੇ ਲੱਗਦੇ ਵੇ ਜਦ ਮਾਂ ਮਰ ਜਾਂਦੀ ਆ। ਪੇਕੇ ਨੀ ਚੰਗੇ ਲੱਗਦੇ ਵੇ ਜਦ ਮਾਂ ਮਰ ਜਾਂਦੀ ਆ। ਛੁੱਟ ਜਾਣ ਧੀਆਂ ਦੇ ਪੇਕੇ ਵੇ ਜਦ ਮਾਂ ਮਰ ਜਾਂਦੀ ਆ। ਲੋਹੜੀ ਨਾ ਕਦੇ ਦੀਵਾਲੀ ਦਿੱਤੀ ਵੀਰਾਂ ਨੇ ਚਾਵਾਂ ਨਾਲ, ਲੱਖ ਹੁੰਦੇ ਆ ਪਰਦੇ ਵੇ ਧੀਆਂ ਦੇ ਮਾਵਾਂ ਨਾਲ। ਲੋਹੜੀ ਨਾ ਕਦੇ ਦੀਵਾਲੀ ਦਿੱਤੀ ਵੀਰਾਂ ਨੇ ਚਾਵਾਂ ਨਾਲ, ਲੱਖ ਹੁੰਦੇ ਆ ਪਰਦੇ ਵੇ ਧੀਆਂ ਦੇ ਮਾਵਾਂ ਨਾਲ।
ਹਾਏ ਵੇ ਡਾਢਿਆ ਰੱਬਾ ਵੇ, ਇਹ ਗੱਲ ਵੱਢ ਵੱਢ ਖਾਂਦੀ ਆ। ਪੇਕੇ ਨੀ ਚੰਗੇ ਲੱਗਦੇ ਵੇ ਜਦ ਮਾਂ ਮਰ ਜਾਂਦੀ ਆ। ਛੁੱਟ ਜਾਣ ਧੀਆਂ ਦੇ ਪੇਕੇ ਵੇ ਜਦ ਮਾਂ ਮਰ ਜਾਂਦੀ ਆ। ਪਿਓ ਲੱਗ ਗਿਆ ਨੂੰਹਾਂ ਪਿੱਛੇ, ਹੁਣ ਸਤਿਕਾਰ ਨਹੀਂ ਕਰਦਾ। ਹਾਏ ਵੇ ਮੇਰਿਆ ਰੱਬਾ, ਪਹਿਲਾਂ ਜਿਹਾ ਪਿਆਰ ਨਹੀਂ ਕਰਦਾ। ਪਿਓ ਲੱਗ ਗਿਆ ਨੂੰਹਾਂ ਪਿੱਛੇ, ਹੁਣ ਸਤਿਕਾਰ ਨਹੀਂ ਕਰਦਾ। ਹਾਏ ਵੇ ਮੇਰਿਆ ਰੱਬਾ, ਪਹਿਲਾਂ ਜਿਹਾ ਪਿਆਰ ਨਹੀਂ ਕਰਦਾ। ਵੇਖ ਵੇਖ ਕੇ ਟਿੱਚਰਾਂ ਤਾਈਓਂ ਕਰਨ ਗਵਾਂਢੀ ਆ। ਪੇਕੇ ਨੀ ਚੰਗੇ ਲੱਗਦੇ ਵੇ ਜਦ ਮਾਂ ਮਰ ਜਾਂਦੀ ਆ। ਪੇਕੇ ਨੀ ਚੰਗੇ ਲੱਗਦੇ ਵੇ ਜਦ ਮਾਂ ਮਰ ਜਾਂਦੀ ਆ। ਛੁੱਟ ਜਾਣ ਧੀਆਂ ਦੇ ਪੇਕੇ ਵੇ ਜਦ ਮਾਂ ਮਰ ਜਾਂਦੀ ਆ। ਛੁੱਟ ਜਾਣ ਧੀਆਂ ਦੇ ਪੇਕੇ ਵੇ ਜਦ ਮਾਂ ਮਰ ਜਾਂਦੀ ਆ। ਪੇਕੇ ਨੀ ਚੰਗੇ ਲੱਗਦੇ ਵੇ ਜਦ ਮਾਂ ਮਰ ਜਾਂਦੀ ਆ। ਪੇਕੇ ਨੀ ਚੰਗੇ ਲੱਗਦੇ ਵੇ ਜਦ ਮਾਂ ਮਰ ਜਾਂਦੀ ਆ।